ਜਾਨੀ ਚੋਰ ਨੇ ਪੰਡਤ ਦੀ ਸਾਰੀ ਗੱਲ ਸੁਣਨ ਤੋਂ ਬਾਅਦ ਆਪਣਾ ਮਨ ਬਣਾ ਲਿਆ ਵੀ ਚੱਲੋ ਰਾਜੇ ਦੀ ਲੜਕੀ ਕੋਲੋਂ ਗੇਂਦ ਚੁਰਾ ਕੇ ਲਿਆਈਏ, ਜੇ ਕਿਸਮਤ ਨੇ ਸਾਥ ਦਿੱਤਾ ਤਾਂ ਬਣ ਜਾਂਗੇ ਬਾਦਸ਼ਾਹ। ਜਾ ਕੇ ਇੱਕ ਬਜ਼ੁਰਗ ਔਰਤ ਦਾ ਭੇਸ ਬਣਾ ਕੇ ਉਸ ਬਾਗ ਦੇ ਗੇਟ ਉੱਤੇ ਬੈਠ ਗਿਆ ਹੈ, ਜਿੱਥੇ ਆ ਕੇ ਰਾਜਕੁਮਾਰੀ ਸਖੀਆਂ ਦੇ ਨਾਲ ਖੇਡਦੀ ਹੁੰਦੀ ਸੀ। ਆਓ ਅੱਗੇ ਸੁਣੀਏ ਕੀ ਬਣਿਆ। ਉਧਰ ਜੋਰਨ ਵਾਸ ਮੇ ਰਾਜਿੰਦਰ ਦੇ ਦਵਾਰ, ਰਾਜਕੁਮਾਰੀ ਸ਼ਹਿਰ ਕੋ ਹੋਈ ਬਾਗ ਨੂੰ ਤਿਆਰ। ਜੋਬਨ ਜਵਾਨੀ ਮਸਤਾਨੀ ਰਾਜ ਕੰਨਿਆ ਦੀ, ਹੁੰਦੀ ਨਾ ਮੁਰਾਦ ਜਿਵੇਂ ਸੰਤਰੇ ਦੀ ਫਾੜੀ ਐ। ਬਿਜਲੀ ਸਮਾਨ ਪੈਂਦੀ ਚਿਹਰੇ ਤੋਂ ਚਮਕ ਆਣ, ਜਿਸ ਤਰ੍ਹਾਂ ਸੁਨਹਿਰੀ ਛੁਰੀ ਸਾਣ ਉੱਤੇ ਚਾੜੀ ਐ। ਸ਼ੀਸ਼ਾ ਧਰ ਸਾਹਮਣੇ ਸਵਾਰੇ ਨਾਰ ਜ਼ੁਲਫਾਂ ਨੂੰ, ਨਖਰੇ ਦੇ ਨਾਲ ਪਈ ਭੰਨਦੀ ਗੁਆੜੀ ਐ। ਸੁੰਦਰ ਬਦਨ ਪਰ ਕੇਸਰੀ ਪੁਸ਼ਾਕ ਸੋਹੇ, ਕਰਦੀ ਗਜਬ ਦੂਆ ਰੇਸ਼ਮ ਦੀ ਸਾੜੀ ਐ। ਹੋ ਫੇਰਦੀ ਰੁਮਾਲ ਨੂੰ ਹਜ਼ਾਰ ਵਾਰ ਮੁਖ ਉੱਤੇ, ਫੇਰਦੀ ਰੁਮਾਲ ਨੂੰ ਹਜ਼ਾਰ ਵਾਰ ਮੁਖ ਉੱਤੇ, ਕਦੇ ਜਾਂਦੀ ਪੈਰਾਂ ਨੂੰ ਕਿਸ਼ੋਰ ਬੈਠੀ ਝਾੜੀ ਐ। ਖਾ ਕੇ ਬੀੜਾ ਪਾਨ ਦਾ ਸ਼ਿੰਗਾਰ ਦਾਨ ਖੋਲ ਬੈਠੀ, ਫਿਤਨਾ ਫਲੇਲ ਮਲੇ ਰਾਜੇ ਦੀ ਦੁਲਾਰੀ ਐ। ਸ਼ੀਸ਼ੀ ਜਿਹੜੀ ਅਤਰ ਦੀ ਸੋ ਕਤਰਦੀ ਹੈ ਕਾਲਜੇ ਨੂੰ, ਭੁੱਲ ਜਾਂਦੀ ਚਤਰ ਦੀ ਚਲਾਕੀ ਆ ਕੇ ਸਾਰੀ ਐ। ਨਾਲ ਖੁਸ਼ਬੋਈ ਦੇ ਹਵੇਲੀ ਸਾਰੀ ਮਹਿਕ ਉੱਠੀ, ਸੁਰਖੀ ਦੰਦਾਸੇ ਦੀ ਨੇ ਚੱਕਤੀ ਗਵਾਰੀ ਐ। ਲਾ ਕੇ ਸ਼ਿੰਗਾਰ ਨਾਲ ਪੰਡਤ ਕਿਸ਼ੋਰ ਚੰਦਾ, ਸਈਆਂ ਨਾਲ ਉਸਨੇ ਸੀ ਕਰ ਲਈ ਤਿਆਰੀ ਐ। ਹੋ ਲਾ ਕੇ ਸ਼ਿੰਗਾਰ ਨਾਲ ਪੰਡਤ ਕਿਸ਼ੋਰ ਚੰਦਾ, ਸਈਆਂ ਨਾਲ ਉੱਠ ਕੇ ਤੇ ਕਰ ਲਈ ਤਿਆਰੀ ਐ। ਬਈ ਜਦ ਮਹਿਲਾਂ ਚੋਂ ਨਿਕਲੀ ਲੈ ਸਖੀਆਂ ਨੂੰ ਨਾਲ, ਗੇਂਦ ਹੱਥ ਲੈ ਕੇ ਚੱਲੀ ਸੁਣੋ ਗੁਰੂ ਕੇ ਲਾਲ। ਜਿਸ ਵੇਲੇ ਜਾਣ ਦਾ ਵਕਤ ਹੋ ਗਿਆ, ਜਗ੍ਹਾ ਜਗ੍ਹਾ ਪਹਿਰਾ ਫੌਜ ਦਾ ਖਲੋ ਗਿਆ। ਹੱਥਾਂ ਮੇ ਉਠਾ ਕੇ ਭਾਈ ਤਲਵਾਰ ਤਾਂ, ਆਦਮੀ ਕੀ ਦੇਖ ਲੈ ਨਜ਼ਰ ਮਾਰ ਤਾਂ। ਹੋ ਜਿਸ ਵੇਲੇ ਜਾਣ ਦਾ ਵਕਤ ਹੋ ਗਿਆ, ਜਿਸ ਵੇਲੇ ਜਾਣ ਦਾ ਵਕਤ ਹੋ ਗਿਆ, ਜਗ੍ਹਾ ਜਗ੍ਹਾ ਪਹਿਰਾ ਫੌਜ ਦਾ ਖਲੋ ਗਿਆ। ਹੱਥਾਂ ਮੇ ਉਠਾ ਕੇ ਭਾਈ ਤਲਵਾਰ ਤਾਂ, ਆਦਮੀ ਕੀ ਦੇਖ ਲੈ ਨਜ਼ਰ ਮਾਰ ਤਾਂ। ਖੜ੍ਹ ਗਈ ਪੁਲਿਸ ਨਾਲੇ ਪੈਰ ਪੈਰ ਤੇ, ਡਰਦੇ ਵਿਚਾਰੇ ਸਾਰੇ ਐਰ ਗੈਰ ਤੇ। ਹੋਇਆ ਬੰਦ ਆ ਕੇ ਜਿਤਨਾ ਬਾਜ਼ਾਰ ਤਾਂ, ਆਦਮੀ ਕੀ ਦੇਖ ਲੈ ਨਜ਼ਰ ਮਾਰ ਤਾਂ। ਉਹ ਮੰਦਰਾਂ ਤੋਂ ਲੈ ਕੇ ਬਾਗ ਤੱਕ ਵੀਰ ਨਾ, ਮੰਦਰਾਂ ਤੋਂ ਲੈ ਕੇ ਬਾਗ ਤੱਕ ਵੀਰ ਨਾ, ਲੋਹੇ ਦੀ ਬਣਾਤੀ ਬਾੜ ਚੱਕ ਵੀਰ ਨਾ। ਦਿੰਦੇ ਝਨਕਾਰੇ ਸਾਰੇ ਹਥਿਆਰ ਤਾਂ, ਆਦਮੀ ਕੀ ਦੇਖ ਲੈ ਨਜ਼ਰ ਮਾਰ ਤਾਂ। ਉਹ ਉੱਤੇ ਹੌਲਦਾਰ ਮਾਰਦੇ ਜੋ ਗੇੜੇ ਨੂੰ, ਸੱਤਿਆ ਕੀ ਆਜੇ ਕੋਈ ਰਾਹ ਦੇ ਨੇੜੇ ਨੂੰ। ਰਹੇ ਕਰ ਸਭ ਨੂੰ ਖਬਰਦਾਰ ਤਾਂ, ਆਦਮੀ ਕੀ ਦੇਖ ਲੈ ਨਜ਼ਰ ਮਾਰ ਤਾਂ। ਉਹ ਟਾਈਮ ਉੱਤੇ ਚੱਲੀ ਰਾਜੇ ਦੀ ਕੁਮਾਰੀ ਐ, ਸਖੀਆਂ ਦੇ ਨਾਲ ਜਾਂਵਦੀ ਦੁਲਾਰੀ ਐ। ਪਰੀਆਂ ਦਾ ਜਾਣੀ ਸਾਰੀਆਂ ਉਤਾਰ ਤਾਂ, ਆਦਮੀ ਕੀ ਦੇਖ ਲੈ ਨਜ਼ਰ ਮਾਰ ਤਾਂ। ਰੇਸ਼ਮੀ ਪੁਸ਼ਾਕਾਂ ਭਰੀਆਂ ਜੋ ਗਹਿਣੇ ਨਾ, ਨੇੜੇ ਜ ਨੇੜੇ ਚਮਕਾਵਾਂ ਜਾਂਦੇ ਹਾਲ ਕਹਿਣੇ ਨਾ। ਵੀ ਰੇਸ਼ਮੀ ਪੁਸ਼ਾਕਾਂ ਭਰੀਆਂ ਜੋ ਗਹਿਣੇ ਨਾ, ਨੇੜੇ ਚਮਕਾਵਾਂ ਜ਼ਿਆਦੇ ਹਾਲ ਕਹਿਣੇ ਨਾ। ਕਾਮਦੇਵ ਦੇਵੇ ਧੀਰਜ ਬਸਾਰ ਤਾਂ, ਆਦਮੀ ਕੀ ਦੇਖ ਲੈ ਨਜ਼ਰ ਮਾਰ ਤਾਂ। ਮੂਹਰੇ ਜਾਵੇ ਰਾਜ ਕੰਨਿਆ ਜੋ ਝੂਲਦੀ, ਸਾਰੀਆਂ ਤੋਂ ਜਿਹਦੀ ਸ਼ਕਲ ਨਜ਼ੂਲ ਦੀ। ਦਿਲੋਂ ਪਹਿਰੇਦਾਰ ਪੁੱਜ ਕੇ ਲਾਚਾਰ ਤਾਂ, ਆਦਮੀ ਕੀ ਦੇਖ ਲੈ ਨਜ਼ਰ ਮਾਰ ਤਾਂ। ਉਹ ਪਹੁੰਚ ਗਈਆਂ ਬਾਗ ਦੇ ਨਜ਼ਦੀਕ ਜਾ ਕੇ, ਸਖੀ ਮੂੰਹੋਂ ਇੱਕ ਆਖਦੀ ਸੁਣਾ ਕੇ। ਹੋ ਆਖਦੀ ਕਿਸ਼ੋਰ ਦੇਖ ਲੈ ਵਿਚਾਰ ਤਾਂ, ਆਖਦੀ ਕਿਸ਼ੋਰ ਦੇਖ ਲੈ ਵਿਚਾਰ ਤਾਂ, ਆਦਮੀ ਕੀ ਦੇਖ ਲੈ ਨਜ਼ਰ ਮਾਰ ਤਾਂ, ਆਦਮੀ ਕੀ ਦੇਖ ਲੈ ਨਜ਼ਰ ਮਾਰ ਤਾਂ।